ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪਾਂ ਵਿਸ਼ਵਾਸਘਾਤੀ ਕਾਂਗਰਸ ਬਾਰੇ ਇੱਕ ਵੀਡੀਓ ਬਣਾਈ ਹੈ, ਇੱਕ ਸ਼ਾਰਟ ਕਲਿੱਪ ਬਣਾਇਆ, ਤੇ ਹੁਣ ਮੈਂ ਜਿਹੜੇ ਬੁੱਕਲ ਦੇ ਚੋਰ ਨੇ, ਜਿਨ੍ਹਾਂ ਨੇ ਸਿੱਖ ਹੁੰਦੇ ਹੋਏ, ਪੱਗ ਬੰਨ੍ਹਦੇ ਹੋਏ, ਦਾੜ੍ਹੀ ਰੱਖਦੇ ਹੋਏ, ਕਿਰਪਾਨ ਪਾਉਂਦੇ ਹੋਏ ਜਿਹੜਾ ਵਿਸ਼ਵਾਸਘਾਤ ਕਰਿਆ, ਉਹ ਜਿਵੇਂ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦੇ ਵਿੱਚ ਡੋਗਰੇ ਸੀਗੇ, ਜਾਂ ਜਿਹੜੇ ਮਹੰਤ ਨਰੈਣੂ ਨੇ, ਜਿਵੇਂ ਅੱਜ ਉਹ ਜਿਹੜਾ ਰੋਲ ਹੈ ਉਹ ਅਕਾਲੀ ਦਲ, ਅਕਾਲੀ ਦਲ ਵੀ ਨਹੀਂ ਮੈਂ ਕਹਿਣਾ ਚਾਹੁੰਦਾ, ਬਾਦਲ ਲਾਣਾ, ਸੁਖਬੀਰ ਦੀ ਜਿਹੜੀ ਫੌਜ ਹੈ, ਜਿਹੜੀ ਸੈਨਾ ਹੈ, ਮੈਂ ਅੱਜ ਉਹਦੇ ਬਾਰੇ ਗੱਲਬਾਤ ਕਰਨਾ ਚਾਹੁੰਦਾ, ਕਿਉਂਕਿ ਜਿਹੜਾ ਬਾਦਲ ਸੀ ਉਹ ਤਾਂ ਸਾਰੇ ਸੰਸਾਰ ਦੇ ਸਿੱਖਾਂ ਦੀਆਂ ਜਿਹੜੀਆਂ ਬਦ ਦੁਆਵਾਂ ਨੇ, ਬਦ ਦੁਆਵਾਂ ਲੈ ਕੇ ਉਹ ਮਰ ਚੁੱਕਿਆ। ਉਹਦਾ ਕੋਈ ਅੱਜ ਦੇ ਟਾਈਮ ਦੇ ਵਿੱਚ ਸਿੱਖ ਨਾਂ ਵੀ ਨਹੀਂ ਲੈਣਾ ਚਾਹੁੰਦਾ। ਪਰ ਆਪਾਂ ਸ਼ੁਰੂ ਤੋਂ ਜਦ ਤੋਂ ਇਹ ਅਕਾਲੀ ਦਲ ਦੇ ਵਿੱਚ ਆਏ ਨੇ, ਇਹਨਾਂ ਨੇ ਕੀ ਕੁਛ ਕਰਿਆ, ਆਪਾਂ ਉਹਦੇ ਤੇ ਅੱਜ ਆਪਾਂ ਥੋੜ੍ਹਾ ਜਿਹਾ ਵਿਚਾਰ ਕਰਾਂਗੇ। ਤੇ ਮੈਂ ਇਹੀ ਚਾਹੁੰਦਾ ਵੀ ਜਿੰਨੀਆਂ ਵੀ ਪੰਜਾਬ ਦੇ ਵਿੱਚ ਸਿਆਸੀ ਪਾਰਟੀਆਂ ਆਈਆਂ ਨੇ, ਉਹਨਾਂ ਦੇ ਹਰ ਰੋਜ਼ ਵੀਡੀਓ ਪਾ ਕੇ ਸਾਰੀਆਂ ਜਿਹੜੀਆਂ ਸਿਆਸੀ ਪਾਰਟੀਆਂ ਆਪਾਂ ਉਹਨਾਂ ਨੂੰ ਨੰਗਾ ਕਰੀਏ, ਇਹਨਾਂ ਨੇ ਪੰਜਾਬ ਵਾਸਤੇ ਕੀ ਕਰਿਆ, ਸਿੱਖਾਂ ਵਾਸਤੇ ਕੀ ਕਰਿਆ। ਤੇ ਅੱਜ ਆਪਾਂ ਅਕਾਲੀ ਦਲ ਬਾਦਲ, ਜਿਹਦੇ ਤੇ ਖਾਮਖਾਹ ਕਬਜ਼ਾ ਕਰਿਆ ਬਾਦਲ ਸੈਨਾ ਨੇ, ਸੁਖਬੀਰ ਦੀ ਸੈਨਾ ਨੇ, ਆਪਾਂ ਉਹਦੇ ਬਾਰੇ ਗੱਲ ਕਰਾਂਗੇ। ਸਭ ਤੋਂ ਪਹਿਲਾਂ ਬਾਦਲ ਜਦ ਮੁੱਖ ਮੰਤਰੀ ਬਣਿਆ, ਉਹਦੇ ਮੁੱਖ ਮੰਤਰੀ ਦੇ ਦੌਰ ਦੇ ਵਿੱਚ ਹੀ ਜਿਹੜਾ ਨਿਰੰਕਾਰੀਆਂ ਵਾਲਾ ਕਾਂਡ ਹੋਇਆ ਸੀ, ਉਹ ਹੋਇਆ। ਨਿਰੰਕਾਰੀ ਕਾਂਡ ਦੇ ਵਿੱਚ ਹੀ ਪ੍ਰਕਾਸ਼ ਸਿੰਘ ਬਾਦਲ ਨੇ ਜਿਹੜਾ ਨਿਰੰਕਾਰੀ ਸੀਗਾ, ਉਹਨੂੰ ਆਪਣੀ ਗੱਡੀ ਦੇ ਵਿੱਚ ਬਿਠਾ ਕੇ ਜਿਹੜਾ ਕਢਵਾਇਆ ਸੀਗਾ, ਉਹਨੂੰ ਪੰਜਾਬ ਤੋਂ ਬਾਹਰ ਕੱਢਿਆ ਸੀ। ਸਾਰੀਆਂ ਮੂਵੀਆਂ ਦੇ ਵਿੱਚ ਆਇਆ ਹੈ, ਔਨ ਰਿਕਾਰਡ ਹੈ। ਤੇ ਉਹਦੀ ਬਾਅਦ ਚੋਂ 1984 ਦੇ ਵਿੱਚ ਕਾਂਗਰਸ ਨੇ, ਇੰਦਰਾ ਗਾਂਧੀ ਨੇ ਅਕਾਲ ਤਖਤ ਸਾਹਿਬ ਢਾਇਆ, ਭਾਰਤੀ ਜਨਤਾ ਪਾਰਟੀ ਨੇ ਹੱਲਾਸ਼ੇਰੀ ਦਿੱਤੀ, ਜਿਹੜੀ ਨਾਲ ਖੜ੍ਹੀ ਵਿਰੋਧੀ ਪਾਰਟੀ ਦੇ ਤੌਰ ਤੇ, ਉਹਦਾ ਵੀ ਕੋਈ ਰੋਲ ਘੱਟ ਨਹੀਂ ਮਾਪਿਆ ਜਾ ਸਕਦਾ। ਤੇ ਅਕਾਲੀ ਦਲ ਜਾਂ ਹਰਚੰਦ ਸਿੰਘ ਲੌਂਗੋਵਾਲ ਜਾਂ ਜਿਹੜਾ ਟੌਹੜਾ ਲਾਣਾ, ਆਪਾਂ ਇਹਨਾਂ ਨੂੰ ਕਿਸੇ ਨੂੰ ਵੀ ਘੱਟ ਕਰਕੇ ਨਹੀਂ ਦੇਖ ਸਕਦੇ। 1984 ਦਾ ਜਿਹੜਾ ਅਕਾਲ ਤਖਤ ਸਾਹਿਬ ਤੇ ਅਟੈਕ ਹੋਇਆ, ਇਹ ਸਾਰੇ ਵਿੱਚ ਸੀਗੇ। ਇਹਨਾਂ ਨੇ ਬੇਈਮਾਨਾਂ ਨੇ, ਗਦਾਰਾਂ ਨੇ, ਧਿਆਨ ਚੰਦ ਡੋਗਰੇ ਦੀਆਂ ਔਲਾਦਾਂ ਨੇ, ਇਹਨਾਂ ਨੇ ਸੰਤ ਜਰਨੈਲ ਸਿੰਘ ਨੂੰ ਧੋਖਾ ਦਿੱਤਾ। ਤੇ ਬਹੁਤ ਚਿੱਠੀਆਂ ਵੀ ਆ ਚੁੱਕੀਆਂ ਨੇ ਜਿਹੜੀਆਂ ਇਹਨਾਂ ਨੇ ਲਿਖੀਆਂ ਵੀ ਜਿਹੜਾ ਸੰਤ ਜਰਨੈਲ ਸਿੰਘ ਹੈ ਉਹ ਸਾਡੇ ਤੇ ਭਾਰੂ ਹੋ ਰਿਹਾ, ਤੁਸੀਂ ਫੋਰਸਾਂ ਭੇਜੋ। ਇਹਨਾਂ ਦੇ ਕਹਿਣ ਕਰਕੇ ਹੀ ਸਾਰੀਆਂ ਫੋਰਸਾਂ ਜਿਹੜਾ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ। ਤੇ ਇਹਨਾਂ ਨੂੰ ਹੀ ਬੜੇ ਬਚਾ ਕੇ, ਬੜੀ ਸਾਵਧਾਨੀ ਨਾਲ ਹੱਥ ਖੜ੍ਹੇ ਕਰਾ ਕੇ, ਬਾਹਰ ਕਢਵਾ ਕੇ ਇਹਨਾਂ ਨੂੰ ਹੀ ਇੱਥੋਂ ਲੈ ਕੇ ਗਏ ਨੇ।
84 ਦੇ ਵਿੱਚ। ਤੇ ਇਹ ਜਿਹੜਾ ਪ੍ਰਕਾਸ਼ ਸਿੰਘ ਬਾਦਲ ਹੈ, ਐਡਾ ਘਟੀਆ ਬੰਦਾ ਸੀਗਾ ਇਹ, ਇੱਕ ਮੂੰਹ ਤੇ ਦਾੜ੍ਹੀ ਰੱਖ ਕੇ, ਸਿਰ ਤੇ ਪੱਗ ਬੰਨ੍ਹ ਕੇ ਇਹਨੇ ਹਮੇਸ਼ਾ ਸਿੱਖਾਂ ਨੂੰ ਤੇ ਪੰਜਾਬ ਨੂੰ ਤੇ ਪੰਜਾਬੀਆਂ ਨੂੰ ਇਹਨੇ ਹਮੇਸ਼ਾ ਹੀ ਗੁੰਮਰਾਹ ਕਰਿਆ। ਇਹ ਦਿਨ ਦੇ ਵਿੱਚ ਖਾੜਕੂ ਸਿੰਘਾਂ ਦੇ ਭੋਗ ਤੇ ਜਾਂਦਾ ਸੀਗਾ ਤੇ ਰਾਤ ਨੂੰ KPS Gill ਹੈ ਜਿਹੜਾ, ਉਹਦੇ ਨਾਲ ਬਹਿ ਕੇ ਮੀਟਿੰਗਾਂ ਕਰਦਾ ਸੀ। ਤੇ ਇੱਕ ਪੱਤਰਕਾਰ ਹੈ ਰਾਹੁਲ ਨਾਂ ਦਾ, ਉਹਨੇ ਆਪਣੀ ਬੁੱਕ ਦੇ ਵਿੱਚ ਲਿਖਿਆ ਵੀ ਪ੍ਰਕਾਸ਼ ਸਿੰਘ ਬਾਦਲ ਦਿਨੇ ਸਿੱਖਾਂ ਦੇ ਭੋਗ ਤੇ ਜਾ ਕੇ ਉਹਨਾਂ ਦੇ ਜਿਹੜੇ ਸਿੰਘ ਸੀਗਾ, ਉਹਨਾਂ ਦੀ ਇਹ ਮੁਖਬਰੀ ਕਰਦਾ ਸੀ, ਸਾਰਾ ਕੁਝ ਦੇਖਦਾ ਸੀ, ਰੇਕੀ ਕਰਦਾ ਸੀ ਤੇ KPS Gill ਨਾਲ ਜਿਹੜਾ ਰਾਤ ਦੀ ਰੋਟੀ ਖਾਂਦਾ ਸੀਗਾ ਇਹ। ਤੇ ਜਦੋਂ ਫਿਰ ਇਹਨਾਂ ਦੀ ਸਰਕਾਰ ਆਈ, ਸਰਕਾਰ ਦੇ ਵਿੱਚ ਇਹਨਾਂ ਨੇ ਜਿਹੜੇ ਬੰਦਿਆਂ ਨੇ ਸਿੱਖੀ ਦਾ ਘਾਣ ਕਰਿਆ, ਜਿਹੜੀ ਸਾਡੀ ਜਵਾਨੀ ਆ ਉਹਦੇ ਖੂਨ ਦੀ ਹੋਲੀ ਖੇਡੀ, ਬਾਦਲਾਂ ਨੇ ਉਹਨਾਂ ਬੰਦਿਆਂ ਨੂੰ ਆਪਣੇ ਰਾਜ, ਜਦੋਂ ਇਹਨਾਂ ਦਾ ਰਾਜ ਸੀਗਾ, ਇਹਦੇ ਵਿੱਚ ਉਹਨਾਂ ਨੂੰ ਬੜੀਆਂ ਬੜੀਆਂ DGP ਤੱਕ, ਉਹਨਾਂ ਨੂੰ SSP ਤੱਕ ਜਿਹੜੀਆਂ ਪੋਸਟਾਂ ਨੇ ਉਹ ਦਿੱਤੀਆਂ। ਉਸ ਤੋਂ ਬਾਅਦ ਇਹਨਾਂ ਨੇ ਹਮੇਸ਼ਾ ਪੰਜਾਬ ਨਾਲ ਹਮੇਸ਼ਾ ਧੋਖਾ ਕਰਿਆ, ਪਾਣੀਆਂ ਦੇ ਮਾਮਲੇ ਦੇ ਵਿੱਚ ਧੋਖਾ ਕਰਿਆ। ਤੇ ਜਿਹੜੇ ਵੀ ਪੰਜਾਬ ਦੇ ਵਿੱਚ ਜਿੱਥੇ ਵੀ ਸਟੈਂਡ ਲੈਣ ਵਾਲਾ ਸੀਗਾ, ਉੱਥੇ ਇਹਨਾਂ ਨੇ BJP ਨਾਲ ਰਲ ਕੇ ਹਮੇਸ਼ਾ ਪੰਜਾਬ ਦੇ ਹੱਕ ਮਾਰੇ ਨੇ। ਪੰਜਾਬ ਦੇ ਜਿਹੜੇ ਹੱਕ ਨੇ ਉਹਦੇ ਪੰਜਾਬ ਦੇ ਵਿਰੁੱਧ ਖੜ੍ਹਾ ਹੋ ਕੇ ਇਹਨਾਂ ਨੇ ਪੰਜਾਬ ਦਾ ਨੁਕਸਾਨ ਕਰਿਆ। ਤੇ ਜਿਹੜੇ ਵੀ ਬਰਗਾੜੀ ਕਾਂਡ ਹੋਇਆ, ਉਹਦੇ ਵਿੱਚ ਆਪਾਂ ਨੂੰ ਪਤਾ ਇਹਨਾਂ ਦਾ ਕੀ ਹੱਥ ਹੈ। ਜਿਹੜਾ ਨੂਰਪੁਰ ਹੋਇਆ ਸੀਗਾ, ਉਹਦੇ ਵਿੱਚ ਵੀ ਆਪਾਂ ਨੂੰ ਪਤਾ ਹੈ। ਤੇ ਦਰਬਾਰਾ ਸਿੰਘ ਗੁਰੂ ਇਹਨਾਂ ਦੇ ਟਾਈਮ ਦੇ ਵਿੱਚ ਜਿਹੜਾ DC ਸੀਗਾ, ਉਹਨੇ ਨਕੋਦਰ ਕਾਂਡ ਦੇ ਵਿੱਚ ਕੀ ਕਰਿਆ। ਇਹ ਇਸ ਟਾਈਮ ਵੋਟਾਂ ਦੇ ਵਿੱਚ ਵੀ ਖੜ੍ਹਦੇ ਇਸੇ ਪਾਰਟੀ ਵੱਲੋਂ। ਜਿਹੜਾ ਇਜ਼ਹਾਰ ਆਲਮ ਹੈ, ਉਹਨੂੰ ਇਹਨਾਂ ਨੇ, ਜਿਹਨੇ ਸਿੱਖੀ ਦਾ ਘਾਣ ਕਰਿਆ, ਇਹਨੇ ਉਹਨਾਂ ਨੂੰ ਆਪਣੀ ਪਾਰਟੀ ਦੇ ਵਿੱਚ ਵੀ ਸ਼ਾਮਲ ਕਰਿਆ। ਤੇ ਬਾਦਲ ਪਾਰਟੀ ਨੇ ਹਮੇਸ਼ਾ ਜਿਹੜਾ ਪੰਜਾਬ ਦਾ ਹੈ, ਉਹਨੇ ਹਮੇਸ਼ਾ ਪੰਜਾਬ ਦਾ ਨੁਕਸਾਨ ਕਰਿਆ। ਸੁਖਬੀਰ ਬਾਦਲ ਵੀ ਅੱਜ ਤੱਕ ਸਿਰਫ ਇਹ ਜਿਹੜੇ ਅੱਜ ਕਹਿ ਰਿਹਾ ਵੀ ਮੈਂ ਐਂ ਕਰ ਦੂੰ, ਐਂ ਕਰ ਦੂੰਗਾ, ਇਹਨੇ ਜਦ ਪੰਜਾਬ ਦੇ ਲੋਕਾਂ ਨਾਲ, ਪੰਜਾਬੀਆਂ ਨਾਲ, ਸਿੱਖਾਂ ਨਾਲ ਜਦ ਧੱਕਾ ਹੋ ਰਿਹਾ ਸੀਗਾ, ਇਹ BJP ਦੇ ਨਾਲ ਭਾਈਵਾਲ ਹੋ ਕੇ ਉਹਦਾ ਇਹ 100% ਜ਼ਿੰਮੇਵਾਰ ਨੇ ਜਿਹੜੇ ਅੱਜ ਪੰਜਾਬ ਜਿਹੜੇ ਹਾਲਾਤਾਂ 'ਚ ਖੜ੍ਹਿਆ। ਜੇ ਸਿਮਰਨਜੀਤ ਸਿੰਘ ਬੈਂਸ ਨੇ ਰੌਲਾ ਪਾ ਕੇ ਪੰਜਾਬ ਦੇ ਪਾਣੀਆਂ ਦਾ ਜਿਹੜਾ ਰਾਜਸਥਾਨੀ ਕੰਨੀ ਪੈਸਾ ਖੜ੍ਹਾ, ਉਹਦਾ ਬਿੱਲ ਪਾਸ ਕਰਾਇਆ, ਪਰ ਇਹਨਾਂ ਨੇ ਧਿਆਨ ਚੰਦ ਡੋਗਰੇ ਦੇ ਜਿਹੜੀਆਂ ਲਾਦਾਂ ਨੇ, ਇਹਨਾਂ ਨੇ ਉਹ ਪਾਣੀ ਦਾ ਬਿੱਲ ਰਾਜਸਥਾਨ ਨੂੰ ਅੱਜ ਤੱਕ ਨਹੀਂ ਭੇਜਿਆ ਹੈਗਾ। ਹੁਣ ਤਾਂ ਚਲੋ ਸਰਕਾਰ ਇਹਨਾਂ ਦੀ ਚਲੀ ਗਈ। ਸੋ ਅਕਾਲੀ ਦਲ ਦੀਆਂ ਇੰਨੀਆਂ ਕਰਤੂਤਾਂ ਨੇ, ਬਾਦਲ ਸੈਨਾ ਦੀਆਂ, ਸੁਖਬੀਰ ਸੈਨਾ ਦੀਆਂ, ਆਪਾਂ ਬਹੁਤ ਲੰਬੀ ਵੀਡੀਓ ਬਣ ਜਾਣੀ ਹੈ। ਕਿਸੇ ਦਿਨ ਫਿਰ ਵਿਸਤਾਰ ਪੂਰਵਕ ਅਕਾਲੀ ਦਲ ਬਾਦਲ ਹੈ ਜਿਹੜਾ, ਜਿਹਦੇ ਧੱਕੇ ਨਾਲ ਕਬਜ਼ਾ ਕਰਿਆ, ਇਹ ਬੜੀ ਸੰਘਰਸ਼ਮਈ ਪਾਰਟੀ ਸੀਗੀ, ਬੜੇ ਯੋਧਿਆਂ ਦੀ ਪਾਰਟੀ ਸੀਗੀ, ਪਰ ਅੱਜ ਇਹ ਸੁਖਬੀਰ ਦੀ ਜਿਹੜੀ ਸੈਨਾ ਉਹ ਬਣ ਚੁੱਕੀ ਹੈ। ਸੁਖਬੀਰ ਬਾਦਲ ਨੂੰ ਕੌਣ ਨਹੀਂ ਜਾਣਦਾ, ਜਿਹਨੇ ਅਕਾਲ ਤਖਤ ਸਾਹਿਬ ਦੇ ਬਿਲਕੁਲ ਸਾਹਮਣੇ ਖੜ੍ਹ ਕੇ ਸਾਰਾ ਕੁਝ ਮੰਨਿਆ ਤੇ ਬਾਅਦ ਚੋਂ ਜਨਤਾ ਦੇ ਵਿੱਚ ਆ ਕੇ ਕੁਝ ਹੋਰ ਕਰ ਰਿਹਾ। ਤੇ ਇਹਨਾਂ ਨੇ ਹਮੇਸ਼ਾ ਜਿਹੜੇ ਅਕਾਲ ਤਖਤ ਸਾਹਿਬ ਦੇ ਸਿਧਾਂਤ ਨੇ ਉਹਨਾਂ ਨੂੰ ਖੋਰਾ ਲਾਇਆ, ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਨੇ ਉਹਨਾਂ ਨੂੰ ਹਮੇਸ਼ਾ ਵਰਤਿਆ। ਅੱਜ ਕੋਈ ਵੀ ਸਿੱਖ ਇਹੋ ਜਿਹਾ ਨਹੀਂ ਹੈਗਾ, ਪੰਜਾਬੀ ਇਹੋ ਜਿਹਾ ਨਹੀਂ ਹੈਗਾ ਜਿਹਨੂੰ ਇਹਨਾਂ ਬਾਰੇ ਨਾ ਪਤਾ ਹੋਵੇ। ਪਰ ਫਿਰ ਵੀ ਮੈਂ ਆਪਣਾ ਇਸ ਚੀਜ਼ ਦੇ ਵਿੱਚ ਯੋਗਦਾਨ ਪਾਉਣਾ ਚਾਹੁੰਦਾ ਸੀਗਾ ਵੀ ਜਿਹੜੀ ਮੇਰੀ ਹੈ, ਮੇਰੇ ਵੱਲੋਂ ਜਿਹੜੀ ਵੀਡੀਓ ਬਣੇ ਉਹ ਮੇਰੇ ਪੇਜ ਤੇ ਪਈ ਰਵੇ, ਤਾਂ ਕਿ ਜਿਨ੍ਹਾਂ ਨੂੰ ਜਿਹੜੀਆਂ ਇਹ ਚੀਜ਼ਾਂ ਦਾ ਨਹੀਂ ਪਤਾ ਉਹ ਦੇਖ ਕੇ ਇਹ ਚੀਜ਼ ਤੋਂ ਦੇਖ ਲੈਣ ਵੀ ਅਸੀਂ ਅਕਾਲੀਆਂ ਤੇ ਇੰਨਾ ਭਰੋਸਾ ਕਰਿਆ, ਪਰ ਅਕਾਲੀਆਂ ਨੇ ਸਾਨੂੰ ਹਮੇਸ਼ਾ ਲੁੱਟਿਆ ਤੇ ਕੁੱਟਿਆ। ਸੋ ਜਿਹੜੀਆਂ ਅੱਜ ਬਾਦਲਾਂ ਨੇ ਜਿਹੜਾ ਬਾਦਲਾਂ ਦੇ ਟਾਈਮ ਦੇ ਵਿੱਚ ਜਿਹੜਾ ਨਸ਼ਾ ਉਹ ਵਧਿਆ, ਬਾਦਲਾਂ ਦੇ ਟਾਈਮ ਦੇ ਵਿੱਚ ਜਿਹੜੀ ਲੱਚਰ ਗਾਇਕੀ ਆ ਉਹਨੇ ਜਿਹੜੇ ਸਾਡੇ ਸਿੱਖੀ ਹੈ, ਜਿਹੜੀ ਸਾਡੀ ਸਿੱਖੀ ਨੂੰ ਉਹਨੂੰ ਘਾਤ ਲਾਈ ਹੈ, ਤੇ ਹੋਰ ਬਹੁਤ ਚੀਜ਼ਾਂ ਨੇ। ਕੋਸ਼ਿਸ਼ ਕਰੂੰਗਾ ਵੀ ਵਿਸਤਾਰ ਨਾਲ ਉਹਨਾਂ ਬਾਰੇ ਵੀ ਇੱਕ ਵੀਡੀਓ ਬਣਾ ਕੇ ਪਾਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।